ਉਹ ਤਾਂ ਐ ਆ ਨਾ ਜੀ, ਹੁਣ ਬੀਜੇਪੀ ਦੇ ਹੱਥ ਪੈਰਾਂ ਥੱਲੇ ਤੇ ਨਿਕਲ ਰਹੀ ਆ ਜ਼ਮੀਨ।
ਇਹਦੇ ਬਾਰੇ
ਬੀਜੇਪੀ ਕੋਲੇ ਮਜਬੂਰੀ ਤਾਂ ਕੋਈ ਰਹੀ ਨਹੀਂ। ਮੋਦੀ ਦੇ ਵੀ ਮਗਰ ਕੋਈ ਜਵਾਕ ਜੱਲਾ ਨਹੀਂ ਹੈਗਾ, ਉਹ ਵੀ ਕਹਿੰਦਾ ਚੱਕ ਦੋ ਫੱਟੇ। ਖੱਟਰ ਦੇ ਵੀ ਮਗਰ ਕੋਈ ਜਵਾਕ ਜੱਲਾ ਨਹੀਂ ਹੈਗਾ, ਉਹ ਵੀ ਕਹਿੰਦਾ ਚੱਕ ਦੋ ਫੱਟੇ। ਉਧਰ ਫਿਰ ਉਦਾਹਰਨ ਦੇ ਦਿੰਦੇ ਨੇ ਯੋਗੀ ਦੀ, ਯੋਗੀ ਦੇ ਮਗਰ ਵੀ ਕੋਈ ਜਵਾਕ ਜੱਲਾ ਨਹੀਂ ਹੈਗਾ, ਉਹ ਵੀ ਕਹਿੰਦਾ ਚੱਕ ਦੋ ਫੱਟੇ। ਇਸ ਕਰਕੇ ਇਹ ਤਿੰਨੇ ਜਾਣੇ ਹੁਣ ਸਰਕ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਪੂਰਾ ਤੰਗ ਕਰ ਰਹੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਮੂਹਰੇ ਐਮਪੀ ਦੀ ਇਲੈਕਸ਼ਨ ਆਉਂਦੀ ਹੈ, ਇਹੀ ਜਨਤਾ ਜਨਾਰਦਨ ਹੈ, ਇਹੀ ਟੀਸੀ ਤੇ ਬਿਠਾਉਂਦੀ ਹੈ, ਇਹੀ ਲਾਉਂਦੀ ਹੈ। ਜੇ ਕਿਤੇ ਈਵੀਐਮ ਦੀ ਜਗ੍ਹਾ ਬੈਲਟ ਪੇਪਰ ਤੇ ਵੋਟ ਹੋ ਗਈ ਨਾ ਮਿੱਤਰਾ, ਮੋਦੀ ਸਿਆਂ ਸੀਟ ਇੱਕ ਨਹੀਂ ਆਉਣੀ, ਸਫਾਈ ਕਰ ਦਿੰਦੇ ਨੇ ਲੋਕ ਇਹ। ਇਹਨਾਂ ਲੋਕਾਂ ਨੂੰ ਨਾ ਛੇੜੀਏ ਤਾਂ ਵਧੀਆ ਹੀ ਆ, ਕਿਉਂਕਿ ਉਹ ਕੌਮ ਆ ਜਿਹੜੀ ਸਵਾ ਲੱਖ ਨਾਲ ਇੱਕ ਲੜੀ ਆ। ਜੇ ਉਹ ਕੌਮ ਆ ਜਿਹਨੇ ਖਦਰਾਣੇ ਦੀ ਢਾਬ ਦੇਖੀ ਆ, ਇਹ ਉਹ ਕੌਮ ਆ ਜਿਹਨੇ ਸਾਹਿਬਜ਼ਾਦਿਆਂ ਦੀ ਧਰਤੀ ਦੇਖੀ ਆ, ਇਹ ਉਹ ਕੌਮ ਆ ਜੀ ਚਾਲੀ ਮੁਕਤਿਆਂ ਦੀ ਧਰਤੀ ਤੋਂ, ਇਹ ਉਹ ਕੌਮ ਆ ਜਿੱਥੇ ਹਰਿਮੰਦਰ ਸਾਹਿਬ ਚੌਵੀ ਘੰਟੇ ਲੰਗਰ ਚੱਲਦਾ। ਨਾ ਲੈ ਪੰਜਾਬੀਆਂ ਨਾਲ ਪੰਗੇ, ਇਹਨਾਂ ਨੇ ਬੜੇ ਬੜੇ ਥੱਲੇ ਲਾਤੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਬਹੁਤ ਚਾਂਵਲੇ ਨੇ, ਇਹ ਰਹਿਣ ਨਹੀਂ ਦਿੰਦੇ। ਇਹਨਾਂ ਨੂੰ ਪਤਾ ਨਹੀਂ ਕਿਵੇਂ ਗੁਰੂ ਮਹਾਰਾਜ ਦੀ ਸੇਵਾ ਲੱਗ ਜਾਂਦੀ ਆ, ਟੀਸੀ ਵਾਲਾ ਬੇਰ ਅੜਾ ਦਿੰਦੇ ਨੇ ਧਰ ਕੇ। ਇਹ ਮੈਂ ਤਾਂ ਮੋਦੀ ਔਰ ਖੱਟਰ ਨੂੰ ਕਹਿਣਾ ਵੀ ਨਾ ਛੇੜ ਇਹਨਾਂ ਨੂੰ, ਇਹ ਆਰਾਮ ਨਾਲ ਬੈਠੇ ਨੇ ਧਰਨੇ ਤੇ, ਇੱਥੇ ਇਹਨਾਂ ਨੂੰ ਬੈਠੇ ਰਹਿਣ ਦੇ। ਜਦ ਇਹ ਕੁਛ ਕਰਨਗੇ ਤੁਹਾਡੇ ਜਵਾਨਾਂ ਨੂੰ ਮਾਰਨਗੇ, ਫੇਰ ਸਿੱਟੋ ਅਥਰੂ ਗੈਸ ਦੇ ਗੋਲੇ, ਫੇਰ ਐਸ ਆਰ ਐਲ ਚਲਾਓ, ਫੇਰ ਤਾਂ ਬਾਰਾਂ ਬੋਰ ਚਲਾਓ, ਫੇਰ ਚਾਹੇ ਪਲਾਸਟਿਕ ਦਾ ਰੌਂਦ ਚਲਾਓ ਜੇ ਤੁਹਾਨੂੰ ਕੋਈ ਖਤਰਾ ਹੈ। ਜਦੋਂ ਇਹ ਆਰਾਮ ਨਾਲ ਬੈਠੇ ਨੇ, ਇਹਨਾਂ ਨੂੰ ਤੰਗ ਨਾ ਕਰੋ, ਤੰਗ ਨਾ ਕਰੋ। ਇਹਨਾਂ ਦਾ ਜਦ ਸਬਰ ਮੁੱਕ ਜਾਂਦਾ ਫਿਰ ਇਹ ਛੱਡਦੇ ਨਹੀਂ ਹੁੰਦੇ। ਉਹ ਮਹਿਗਾਲਿਅਮ ਦੇ ਇੱਕ ਕੀ ਕਹਿੰਦੇ ਆ ਗਵਰਨਰ ਨੇ ਵੀ ਦੱਸਿਆ ਸੀ, ਕਹਿੰਦਾ ਮੈਂ ਇੰਦਰਾ ਗਾਂਧੀ ਨੂੰ ਸਮਝਾਇਆ ਸੀ, ਇਹ ਪੰਜਾਬ ਕੀ ਕੌਮ ਹੈ ਨਾ ਜੋ, इससे पंगा मत लियो, ये दिल में बात रखते हैं, चाहे पचास साल बाद भी जाएं ये बदला लेते हैं। ऊधम सिंह पचास साल बाद जाके ही वहाँ गया था बदला लेने के लिए।
ਜਿਹੜਾ ਪੰਜਾਬ ਹੈ, ਪੰਜਾਬ ਦੀ ਜਿਹੜੀ ਗਵਰਨਮੈਂਟ ਹੈ, ਉਹਦੀ ਕੀ ਸਥਿਤੀ ਹੈ, ਉਹਦਾ ਧਰਨੇ 'ਚ ਕੀ ਰੋਲ ਹੈ?
ਉਹ ਬਾਈ ਪੰਜਾਬ ਦੀ ਹੁਣ ਕੀ ਤੈਨੂੰ ਮੈਂ ਗੱਲ ਕਰਾਂ, ਜੇ ਮੈਂ ਗੱਲ ਕਰਤੀ ਆਥਣ ਨੂੰ ਮੇਰੇ ਤੇ ਪਰਚਾ, ਆਥਣ ਨੂੰ ਮੇਰੇ ਤੇ ਪਰਚਾ ਹੋ ਜਾਣਾ, ਮੇਰੇ ਘਰੇ ਪੁਲਿਸ ਆ ਜਾਣੀ ਹੈ। ਬਾਈ ਦੀਪ ਸਿੱਧੂ ਕਹਿਣਾ ਹੁੰਦਾ ਸੀ ਪਹਿਲਾਂ ਤੋਂ ਹੀ ਵੀ ਇਹ ਤਾਂ ਸੈਂਟਰ ਨਾਲ ਘਿਓ ਖਿਚੜੀ ਆ, ਇਹ ਤਾਂ ਪੰਜਾਬ ਦੀ ਸਰਕਾਰ ਤਾਂ ਜੀ ਦੇਖੋ ਬੀਜੇਪੀ ਦੀ ਬੀ ਟੀਮ ਹੈ, ਜਿੱਥੇ ਪਤਾ ਦੰਗੇ ਹੋ ਜਾਣਗੇ ਸਿਆਣੇ ਲੋਕ ਨੇ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦਾ ਈਵੀਐਮ ਨਾਲ, ਜਿੱਥੇ ਪਤਾ ਅਨਪੜ੍ਹ ਲੋਕ ਨੇ, ਬਿਹਾਰ ਹੋਇਆ ਹੋਰ ਸਟੇਟਾਂ ਹੋਈਆਂ, ਉੱਥੇ ਕੀ ਕਹਿੰਦੇ ਆ ਬੀਜੇਪੀ ਦੀ ਸਰਕਾਰ ਬਣ ਜਾਂਦੀ ਆ। ਮੈਨੂੰ ਇਹ ਤਾਂ ਦੱਸ ਦਿਓ, ਅੱਜ ਉਹ ਇਹ ਗੱਲ ਕਰੋ, ਕੋਟ ਦੂਨੇ ਕਿੱਡਾ ਬੜਾ ਇਕੱਠ ਹੋਇਆ ਭਾਨੇ ਸਿੱਧੂ ਦੇ ਹੱਕ 'ਚ। ਲੱਖਾ ਸਿਧਾਣਾ ਤਾਂ ਉਹਦਾ ਉਸਤਾਦ ਹੈ, ਉਹਨੇ ਉਹਨੂੰ ਕੰਮ ਸਿਖਾਇਆ ਇਦਾਂ ਵੀ ਰਾਜਨੀਤੀ ਦੇ ਤੌਰ ਤੇ ਇਦਾਂ ਲੋਕਾਂ ਦੀ ਮਦਦ ਕਰਨੀ। ਫਿਰ ਲੱਖਾ ਸਿਧਾਣਾ ਕਿਵੇਂ ਹਾਰ ਗਿਆ, ਬੜਾ ਬਾਦਲ ਕਿਵੇਂ ਹਾਰ ਗਿਆ? ਵੀ ਇਹ ਤਾਂ ਦੋਹੇ ਪਾਰਟੀ ਇੱਕੋ ਨੇ ਜੀ, ਘਿਓ ਖਿਚੜੀ ਕਹਿਣਾ ਹੁੰਦਾ ਸੀ ਦੀਪ ਸਿੱਧੂ, ਉਹ ਸਾਬਤ ਹੋ ਰਿਹਾ। ਨਹੀਂ ਤਾਂ ਸਾਡਾ ਸੀਐਮ ਉਰੇ ਬਾਰਡਰ ਤੇ ਆਪ ਆਉਂਦਾ, ਰੱਖ ਕੇ ਉਹਨਾਂ ਨੂੰ ਕਹਿ ਕੇ ਜਾਂਦਾ ਵੀ ਗੱਲ ਸੁਣ ਲਓ ਮੇਰੀ, ਜੇ ਮੈਂ ਆਪਦੀਆਂ ਫੋਰਸਾਂ ਨੂੰ ਤੇ ਕਿਸਾਨਾਂ ਨੂੰ ਕਹਿਤਾ ਤੁਹਾਨੂੰ ਔਖਾ ਹੋ ਜੂ, ਇੱਥੇ ਕੋਈ ਨਹੀਂ ਚਲਾਉਣੀ ਕੋਈ ਚੀਜ਼। ਹੁਣ ਤੱਕ ਢਾਈ ਸੌ ਕਿਸਾਨ ਬਾਈ ਜੀ ਜ਼ਖਮੀ ਹੋ ਗਿਆ, ਦੋ ਪਤਾ ਨਹੀਂ ਤਿੰਨ ਦੀ ਮੌਤ ਵੀ ਹੋ ਗਈ। ਇੱਥੇ ਗੱਲਾਂ ਕਰਦੇ ਨੇ ਮੁੰਡੇ ਪ੍ਰੋਪਰ ਤੌਰ ਤੇ, ਚਲੋ ਮੈਨੂੰ ਨਹੀਂ ਪਤਾ, ਮੈਂ ਤਾਂ ਕਰਕੇ ਪ੍ਰੋਪਰ ਠੁਕਮਾ ਨਹੀਂ ਕਹਿ ਸਕਦਾ, ਠੁਕਮਾ ਤਾਂ ਮੈਂ ਇੱਕ ਕਿਸਾਨ ਦੀ ਉਹ ਕਹਿ ਸਕਦਾ।
ਹੂੰ
ਸੱਟਾਂ ਫੇਟਾਂ ਮੈਂ ਆਪ ਲੱਗੀਆਂ ਦੇਖੀਆਂ ਨੇ ਕਿਸਾਨਾਂ ਦੇ, ਢੂਈਆਂ ਐ ਸਾਰੀ ਢੂਹੀ ਤੇ ਛਰਲੀ ਛਰਲੇ ਗੱਡੇ ਪਏ ਤੇ ਬਾਈ ਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਤੁਹਾਡਾ ਵੀ ਨੌਜਵਾਨ ਇੱਥੇ ਆਉਣ?
ਬਾਈ ਜੀ, ਨੌਜਵਾਨਾਂ ਨੂੰ ਇਹੀ ਸੁਨੇਹਾ ਵੀ ਆਪਾਂ ਹੁਣ ਤੱਕ ਵੀ ਕੀ ਕਹਿੰਦੇ ਆ, ਘਰ ਦੇ ਕਹਿੰਦੇ ਚੀਨੀ ਲਿਆ, ਚੀਨੀ ਲੈ ਕੇ ਆਉਣੀ ਆ, ਆਪਾਂ ਕਹਿੰਦੇ ਕੋਈ ਨਹੀਂ ਬੀਬੀ ਪਾਪਾ ਚੱਕ ਲਿਆਊ, ਕਣਕ ਲਿਆਉਣੀ ਆ ਪਾਪਾ ਚੱਕ ਲਿਆਊ, ਆਟਾ ਨਾ ਪਾਪਾ ਚੱਕ ਲਿਆਊ। ਹੁਣ ਪਾਪਾ ਕਦ ਕੁ ਤੱਕ ਕਰੀ ਜਾਊਗਾ? ਹੁਣ ਪਾਪਿਆਂ ਤੋਂ ਆਰਾਮ ਭਾਈ, ਆਪ ਆ ਜਾਓ ਮੂਰੇ।
ਹੂੰ
ਜੇ ਐਤਵਾਰ ਤੱਕ ਕੋਈ ਨਹੀਂ ਸੱਟਾ ਨਿਕਲਦਾ, ਚੱਕ ਕੇ ਮਾਰੋ ਬਾਰਡਰ ਬੂਡਰ ਜਾਂ ਪਰੇ, ਆਪਣਾ ਦਿੱਲੀ ਪਹੁੰਚੀਏ ਟਾਈਮ ਨਾਲ। ਹੋਰ ਮੂਹਰੇ ਵੋਟਾਂ ਆਉਂਦੀਆਂ ਨੇ, ਧੌਣ ਤੇ ਗੋਡਾ ਰੱਖ ਕੇ ਦਾਬ ਦਈਏ, ਆਪਦਾ ਕੰਮ ਕਰਾ ਕੇ ਟਾਈਮ ਨਾਲ ਮੁੜੀਏ। ਮੂਹਰੇ ਗਰਮੀ ਪੈਂਦੀ ਆ, ਠੰਡ, ਇੱਥੇ ਗਰਮੀ 'ਚ ਮਰਾਂਗੇ ਫਿਰ।
ਬਾਈ ਜੀ।
ਨੌਜਵਾਨਾਂ ਨੂੰ ਇਹ ਆ ਵੀ ਛੇਤੀ ਤੋਂ ਛੇਤੀ ਉਰੇ ਪਹੁੰਚੋ। ਇੱਥੇ ਨਾ ਗੱਲ ਜਦੋਂ ਆਪਣੀ ਅਣਖਾਂ ਦੀ ਆ ਜਾਂਦੀ ਹੈ, ਗੱਲ ਫਿਰ ਸਹੇ ਦੀ ਨਹੀਂ ਰਹਿੰਦੀ, ਫਿਰ ਪਹੇ ਦੀ ਰਹਿ ਜਾਂਦੀ ਹੈ। ਫਿਰ ਇੱਥੇ ਆਪਸੀ ਰੁਝੇਵੇਂ, ਕੋਈ ਕਿਸੇ ਦਾ ਲੀਡਰ ਦਾ, ਕੋਈ ਕਿਸੇ ਦਾ, ਕੋਈ ਕਿਸੇ ਦਾ, ਉਹ ਸਭ ਕੁਝ ਛੱਡ ਦੋ, ਇੱਥੇ ਇਕੱਠੇ ਹੋ ਜਾਓ। ਹੁਣ ਛੱਡੋ ਲੀਡਰਾਂ ਨੂੰ, ਜੇ ਕੋਈ ਲੀਡਰ ਬਾਹਲਾ ਚਾਮਲਦਾ ਹੈ ਉਹਨੂੰ ਵੀ ਸਾਈਡ ਤੇ ਕਰ ਦੋ ਵੀ ਪਰ ਹਟ ਯਾਰ ਤੂੰ, ਤੇਰੀ ਸਾਨੂੰ ਕੀ ਲੋੜ ਆ? ਮਰਦਾ ਅਸੀਂ ਰਹੇ ਆ, ਲੰਗਰ ਅਸੀਂ ਲਾ ਰਹੇ ਆ, ਤੇਲ ਅਸੀਂ ਫੂਕ ਰਹੇ ਆ, ਕੱਪੜੇ ਅਸੀਂ ਪੜਾ ਰਹੇ ਆ, ਪ੍ਰਦੂਸ਼ਣ 'ਚ ਅਸੀਂ ਰਹਿ ਰਹੇ ਆ, ਫਿਰ ਲੀਡਰ ਕੀ ਕਰ ਰਹੇ ਨੇ? ਕੁਝ ਵੀ ਨਹੀਂ। ਜੇ ਆਪਾਂ ਮੈਦਾਨ 'ਚ ਤਕੜੇ ਆ ਤਾਂ ਆਪਾਂ ਨੂੰ ਕਹੂ ਅਗਲਾ ਡਰਦਾ ਵੀ ਇਹ ਨਾਸਾਂ ਕੁੱਟਣਗੇ, ਤਾਂ ਟੇਬਲ ਟਾਕ ਤੇ ਬਿਠਾਉਂਦਾ ਕੋਈ।
ਹੂੰ।
ਜੇ ਤੁਸੀਂ ਮੈਦਾਨ 'ਚ ਤਕੜੇ ਨਹੀਂ ਨਾ, ਤੁਹਾਨੂੰ ਕੋਈ ਨਹੀਂ ਬਿਠਾਉਂਦਾ ਟੇਬਲ ਤੇ। ਅੱਜ ਤੇਰਾਂ ਤਰੀਕ ਦਾ ਚੱਲਦਾ, ਅੱਜ ਤਰੀਕ ਦੇਖ ਲਓ ਕਿੰਨੀ ਹੋ ਗਈ। ਮੇਰੇ ਹਿਸਾਬ ਨਾਲ ਉਦਣ ਦੀ ਅਧਿਕਾਰੀਆਂ ਨਾਲ, ਪੰਜਾਬ ਦਿਆਂ ਨਾਲ ਜਾਂ ਸੈਂਟਰ ਦੇ ਅਧਿਕਾਰੀਆਂ ਨਾਲ ਗੱਲ ਬੇਸ਼ੱਕ ਹੋ ਗਈ ਹੋਵੇ ਇਹਨਾਂ ਦੀ, ਪਰ ਸੈਂਟਰ ਸਰਕਾਰ ਦਾ ਇੱਕ ਵੀ ਮੰਤਰੀ ਆ ਕੇ ਉਰੇ ਮੀਟਿੰਗ ਨਹੀਂ ਕਰਕੇ ਗਿਆ, ਇੱਕ ਵੀ ਨਹੀਂ ਆਇਆ। ਕਿਉਂ? ਤੁਸੀਂ ਮੈਦਾਨ 'ਚ ਤਕੜੇ ਨਹੀਂ। ਜੇ ਮੈਦਾਨ 'ਚ ਤਕੜੇ ਹੋਵੋਗੇ ਤਾਂ ਤੁਹਾਡੇ ਗੋਡਿਆਂ 'ਚ ਗਿਰੂ ਆ ਕੇ ਅਗਲਾ।